ਬਟਾਲਾ ਨਜ਼ਦੀਕੀ ਪਿੰਡ ਧੀਰ ਦੀਆਂ ਰਹਿਣ ਵਾਲੀਆਂ ਮਾਤੀ ਸਰਬਜੀਤ ਕੌਰ ਤੇ ਲਵਨਜੀਤ ਕੌਰ ਦੋਨੋਂ ਆਪਣੀ ਸਕੂਟੀ ਤੇ ਘਰੋਂ ਧੀ ਦੇ ਨਾਂਕੇ ਜਾਣ ਲਈ ਨਿਕਲੀਆਂ ਪਰ ਉਹਨਾਂ ਨੂੰ ਕੀ ਪਤਾ ਸੀ ਕਿ ਰਸਤੇ ਵਿੱਚ ਕਾਲ ਰੂਪੀ ਟਰੱਕ ਉਹਨਾਂ ਦੀ ਮੌਤ ਬਣ ਕੇ ਆਏਗਾ ਟਰੱਕ ਨੇ ਸੜਕ ਤੇ ਜਾ ਰਹੀ ਸਕੂਟੀ ਨੂੰ ਐਸੀ ਟੱਕਰ ਮਾਰੀ ਕੇ ਦੋਨੋਂ ਮਾਤੀ ਦੀ ਮੌਕੇ ਤੇ ਹੀ ਮੌਤ ਹੋ ਗਈ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਪਿਤਾ ਵਿਦੇਸ਼ ਰਹਿੰਦੇ ਹਨ ਪਿੱਛੇ ਪੀੜਤ ਪਰਿਵਾਰਕ ਮੈਂਬਰ ਇਨਸਾਫ ਦੀ ਗੋਹਲ ਲਗਾ ਰਹੇ ਹਨ ਪੁਲਿਸ ਵੱਲੋਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਪ੍ਰੀਤਮ ਸਿੰਘ ਕਿੱਥੇ ਰਹਿਣ ਵਾਲੇ? ਟੀਰਾ ਦੇ। ਇਹ ਵੀ ਟੀਰਾ ਦੇ ਆ। ਤੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ? ਹਾਂਜੀ, ਐਕਸੀਡੈਂਟ ਐਕਸੀਡੈਂਟ ਮੰਗਰੇਟਬਲ ਹਾਂਜੀ ਹਾਂਜੀ। ਕਿਹਦੇ ਮਾਮਾਤੀ ਆਏ? ਮਾਮਾਤੀ ਆ ਚੱਕੀਆਂ। ਕੀ ਨਾਮ ਦਾ? ਉਹਨਾਂ ਦੇ ਬੇਟੇ ਨਾ ਕੀਆ। ਕਵਲਜੀਤ ਕੌਰ ਤੇ ਨਵਲਜੀਤ ਕੌਰ। ਤੇ ਸਰਬਜੀਤ ਕੌਰ ਕਿੱਥੇ ਕਰਕੇ ਐਕਸੀਡੈਂਟ ਹੋ ਗਿਆ ਤਰ ਲੇ ਪੰਜ ਪੀਰ ਪੰਜ ਪੀਰ ਲੱਗੇ ਜਗਾ ਲੱਗੇ ਪਿੰਡ ਦਾ ਸਾਰੇ ਜਿਹੜੇ ਐਕਸੀਡੈਂਟ ਹੈ ਕੌਣ ਲੱਗਦੇ ਛੱਪ ਹਾਂਜੀ ਚਾਚੀ ਲੱਗਦੇ ਤੇ ਜਿਹਦੇ ਦੋ ਜਣੇ ਡੈਥ ਹੋਈ ਹੈ ਭਾਈ ਹਾਂਜੀ ਹਾਂਜੀ ਕੀ ਨਾਮ ਨਾਮ ਇਹਨਾਂ ਦੇ ਮਾ ਵਤਿਏ ਸੀ ਤੁਹਾਨੂੰ ਹਾਂਜੀ ਸਰਬਜੀਤ ਕੌਰ ਤੇ ਨਵਲਜੀਤ ਕੌਰ ਕਿੱਥੋਂ ਦੇ ਰਹਿਣ ਹਾਲੇ ਧੀਰਪਿੰਡ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਜਾਦਣਾ ਆਇਆ ਹਾਂਜੀ ਐਕਟ ਵਾਲੇ ਜਾ ਰਹੇ। ਅੱਛਾ ਜੀ। ਹਾਂਜੀ ਪੰਜ ਪੀਰ ਲੱਗੇ ਟਰੈਕ ਵਾਲੇ ਨੇ ਮਾਰਿਆ ਕਹਿੰਦੇ। ਇਸ ਤਰ੍ਹਾਂ ਪਤਾ ਲੱਗਾ ਤੁਹਾਨੂੰ? ਹਾਂਜੀ ਆਪਾਂ ਸਾਨੂੰ ਫੋਨ ਆਇਆ ਜੀ। ਹਾਂਜੀ। ਕੰਮ ਤੇ ਲੱਗੇ ਹਾਂ ਸਾਨੂੰ ਫੋਨ ਆਇਆ ਬਸ ਪੀ ਇਦਾਂ ਐਕਸੀਡੈਂਟ ਹੋ ਗਿਆ। ਲੜਕੀ ਦੀ ਉਮਰ ਕੀ ਸੀ? ਹਾਂਜੀ। ਲੜਕੀ ਛੋਟੀ ਸੀ। ਉਮਰ ਮੈਰਿਡ ਸੀ ਨਾ ਜੀ। ਨਹੀਂ ਨਹੀਂ ਅਨਮੈਰਿਡ। ਬਾਜ਼ਾਰ ਆ ਰਹੇ ਸੀ ਉਹਦੇ ਹੀ। ਹਾਂਜੀ ਨਹੀਂ ਆਪਣੇ ਨਾਨਕੇ ਜਾ ਰਹੇ। ਨਾਨਕੇ ਜਾ ਰਹੇ। ਹਾਂਜੀ। ਪਰਿਵਾਰ ਚ ਕੌਣ ਕੌਣ ਇਹਨਾਂ ਦੇ? ਰੋਹ ਹਾਂਜੀ ਪਰਿਵਾਰ ਪਰਿਵਾਰ ਚ ਇੱਕ ਬੇਟਾ ਜੇ ਤੇ ਦੋਨੋਂ ਆਪਣੇ ਬੇਟੀ ਦੇ ਪਰਿਵਾਰ ਦੇ ਹੋਏ ਆ ਕਿ ਮਾਵਾ ਦੀਆਂ ਹਾਂਜੀ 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 ਤਿੰਨ ਜੀ ਹੈ ਬਸ। ਹਾਂਜੀ ਘਰ ਵਾਲਾ ਬਾਹਰ ਜੇ। ਉਹ ਵੀ ਆਉਣ ਹੀ ਆਦਾ ਆ ਜਾਂਦਾ। ਅੱਛਾ ਘਰ ਵਾਲਾ ਬਾਹਰ ਹੈ। ਹਾਂਜੀ। ਨਾਮ ਦੋਨਾਂ ਦਾ ਦੱਸਦੇ ਪੀਂਦੇ ਮਾਲਨਾ ਅਦਿਤੀ ਦੇ ਨਵਲਜੀਤ ਕੌਰ ਸਰਬਜੀਤ ਕੌਰ ਨਵਲਜੀਤ ਕੌਰ ਦਾ ਮਾਂ ਹਾਂਜੀ ਨਹੀਂ ਬੇਟੀ ਜੀ ਮੈਡਮ ਮੈਡਮ ਜਿਹੜਾ ਐਕਸੀਡੈਂਟ ਕੇਸ ਆਇਆ ਕਿੱਥੋਂ ਦਾ ਕੀ ਹੈ ਇਹ ਸਾਡੇ ਕੋਲ ਧੀਰਪਿੰਡ ਤੋਂ ਧੀਰਪਿੰਡ ਦੇ ਨੇ ਇੱਕ ਆਇਆ ਸ਼ਰਨਜੀਤ ਕੌਰ 55 ਸਾਲ ਉਮਰ ਆਉਂਦੀ ਇੱਕ ਨਵਲਪ੍ਰੀਤ ਕੌਰ ਹੈ ਤੇ ਦੋਨੋਂ ਮਾਮਾ ਤੇ ਹਨ ਉਹਨਾਂ ਦੇ ਰੈੱਡ ਬਾਲ ਰਿਸ ਆਇਆ ਨੇ ਸਿਵਲ ਹਸਪਤਾਲ ਬਤਾਉਂਦੇ ਹਨ ਡੈਡੀ ਸੀ ਕਿ ਡੈਡ ਹੋ ਜਾਂਦਾ ਡੈਡੀ ਸੀ ਇਹ ਐਕਸੀਡੈਂਟ ਹੋਇਆ ਇੱਥੇ ਕਰ ਗਿਆ ਐਕਸੀਡੈਂਟ ਹੋਇਆ ਏ ਕਿੰਨੇ ਕੁ ਜਾਣਗੇ ਇੱਥੇ ਇਸ ਸਮੇਂ ਕੁ ਭਾਰਾ ਨਹੀਂ ਰਿਹਾ